ਇਹਨਾਂ ਦੇ ਇਹ ਜਿਹੜੇ ਇਹਨਾਂ ਆਦਮੀਆਂ ਨੂੰ ਕਮਰਿਆਂ 'ਚ ਤਾੜ ਕੇ ਤੇ ਉਹ ਕੈਸ਼ ਲੁੱਟ ਕੇ ਲੈ ਗਏ।
ਪੰਜਾਬ ਵਿੱਚ ਇੱਥੋਂ ਦੀ ਆਫਟਰ 1947 ਦੀ ਹਿਸਟਰੀ ਦਾ ਸਭ ਤੋਂ ਵੱਡਾ ਡਾਕਾ ਪਿਆ ਹੈ। ਪਹਿਲਾ ਡਾਕਾ ਪਿਆ ਸੀ 80ਵੇਂ ਦਹਾਕੇ ਵਿੱਚ, ਜਦੋਂ 5 ਕਰੋੜ 70 ਲੱਖ ਦੀ ਲੁੱਟ ਹੋਈ ਸੀ, ਜਿਸ ਨੂੰ ਉਸ ਵੇਲੇ ਇੱਕ ਕੌਮ ਦੀ ਸੇਵਾ ਦੇ ਨਾਂ ਤੇ ਧਾਰਮਿਕ ਕਾਰਜ ਬਣਾ ਕੇ ਪ੍ਰਚਾਰਿਆ ਵੀ ਗਿਆ ਸੀ। ਬਸ ਫਰਕ ਇਹ ਹੈ ਕਿ ਇਸ ਵਾਰ ਇਹ ਲੁੱਟ ਧਰਮ ਦੇ ਨਾਂ ਤੇ ਨਹੀਂ ਹੋਈ ਹੈ ਅਤੇ ਨਾ ਹੀ ਲੋਕਾਂ ਨੂੰ ਕਤਲ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੜੀ ਹੀ ਹੁਸ਼ਿਆਰੀ ਨਾਲ 8 ਕਰੋੜ 49 ਲੱਖ ਦੀ ਲੁੱਟ ਨੂੰ ਅੰਜਾਮ ਦੇ ਦਿੱਤਾ ਗਿਆ ਹੈ। ਫਿਲਹਾਲ ਹਾਲੇ ਤੱਕ ਅਪਡੇਟ ਇਹੋ ਹੈ ਕਿ ਹੁਣ ਤੱਕ ਸਿਰਫ ਵੈਨ ਹੀ ਰਿਕਵਰ ਹੋਈ ਹੈ, ਜੋ ਲੁਧਿਆਣੇ ਦੇ ਕਰੀਬ ਪੈਂਦੇ ਕਸਬੇ ਮੁੱਲਾਪੁਰ ਤੋਂ ਬਰਾਮਦ ਹੋਈ ਹੈ। ਜਿਹੜੀ ਵੈਨ ਲੁੱਟ ਵੇਲੇ ਕੈਸ਼ ਲਿਜਾਣ ਲਈ ਲੈ ਕੇ ਗਏ ਸੀ, ਉਹ ਉੱਥੇ ਖੜੀ ਹੋਈ ਮਿਲੀ ਹੈ ਲਵਾਰਿਸ। ਬਾਕੀ ਕੁਝ ਵੀ ਫਿਲਹਾਲ ਪੁਲਿਸ ਵੱਲੋਂ ਸਾਰਵਜਨਿਕ ਨਹੀਂ ਕੀਤਾ ਗਿਆ ਹੈ। ਇਹ ਵਾਰਦਾਤ ਹੋਈ ਹੈ ਪੰਜਾਬ ਦੀ ਇੰਡਸਟਰੀਅਲ ਹੱਬ ਕਹੇ ਜਾਣ ਵਾਲੇ ਸ਼ਹਿਰ ਲੁਧਿਆਣਾ ਵਿੱਚ। ਇੱਥੇ ਇੱਕ ਫਰਮ ਬੈਂਕ ATM ਵਿੱਚ ਕੈਸ਼ ਡਿਲੀਵਰੀ ਦਾ ਕੰਮ ਕਰਦੀ ਸੀ। ਉਸ ਦੇ ਗੋਦਾਮ ਵਿੱਚ ਲਗਭਗ ਕਹਿੰਦੇ ਨੇ ਕਿ 10 ਕਰੋੜ ਦੇ ਕਰੀਬ ਕੈਸ਼ ਪਿਆ ਹੋਇਆ ਸੀ। ਲੁਟੇਰਿਆਂ ਨੇ ਰਾਤ ਦਾ ਸਮਾਂ ਚੁਣਿਆ ਵਾਰਦਾਤ ਕਰਨ ਲਈ। ਦੱਸਦੇ ਹਨ ਕਿ ਇੱਕ ਲੁਟੇਰਾ ਸੰਨ ਲਾ ਕੇ ਗੋਦਾਮ ਦੇ ਅੰਦਰ ਦਾਖਲ ਹੋਇਆ, ਫਿਰ ਉਸਨੇ ਅੰਦਰ ਜਾ ਕੇ ਗੇਟ ਖੋਲ੍ਹ ਕੇ ਆਪਣੇ ਬਾਕੀ ਸਾਥੀਆਂ ਨੂੰ ਅੰਦਰ ਪਹੁੰਚਾਇਆ ਹੋਵੇਗਾ, ਇਹੋ ਸੰਭਾਵਨਾ ਹੈ। ਇਸ ਦੇ ਗਰੋਹ ਦੇ ਮੈਂਬਰਾਂ ਦੀ ਗਿਣਤੀ ਲਗਭਗ 9 ਤੋਂ 10 ਹੋਣੀ ਹੀ ਚਾਹੀਦੀ ਹੈ। ਉਹਨਾਂ ਨੇ ਉੱਥੋਂ ਦੀ ਕੈਸ਼ ਡਿਲੀਵਰੀ ਕਰਨ ਵਾਲੀ ਗੱਡੀ ਵਿੱਚ ਕੈਸ਼ ਭਰ ਲਿਆ ਤੇ ਲੈ ਕੇ ਫਰਾਰ ਹੋ ਗਏ। ਲਗਭਗ 8 ਕਰੋੜ 49 ਲੱਖ ਦੀ ਰਕਮ ਉਹਨਾਂ ਨੇ ਇਸ ਵੈਨ ਵਿੱਚ ਭਰ ਲਈ ਸੀ। ਉੱਥੇ ਉਸ ਵੇਲੇ 10 ਕਰੋੜ ਦੇ ਕਰੀਬ ਕੈਸ਼ ਨਗਦੀ ਮੌਜੂਦ ਸੀ। ਦੱਸਦੇ ਹਨ ਕਿ ਮਜਬੂਰੀ ਵਿੱਚ ਵਿਚਾਰੇ ਉਹ ਬਾਕੀ ਰਕਮ ਉੱਥੇ ਛੱਡ ਗਏ, ਕਾਰਨ ਉਹ ਇੰਨਾ ਕੈਸ਼ ਹੋਰ ਕੈਰੀ ਨਹੀਂ ਕਰ ਸਕਦੇ ਸਨ। ਜਿੰਨੀ ਰਕਮ ਉਹਨਾਂ ਦੇ ਹੱਥ ਲੱਗ ਰਹੀ ਸੀ, ਉਸ ਨੂੰ ਵੇਖ ਕੇ ਹੀ ਸ਼ਾਇਦ ਉਹਨਾਂ ਦੀਆਂ ਅੱਖਾਂ ਚੁੰਧਿਆ ਗਈਆਂ ਹੋਣੀਆਂ। ਨਾਲੇ ਉਹਨਾਂ ਨੂੰ ਕਿਹੜਾ ਪਤਾ ਹੋਣਾ ਕਿ ਕਿੰਨੀ ਕੁ ਰਕਮ ਉਹ। ਇਹ ਵਾਰਦਾਤ ਲੁਧਿਆਣਾ ਦੇ ਨਿਊ ਰਾਜਨਗਰ ਵਿਖੇ ਹੋਈ ਸੀ 10 ਜੂਨ ਦੀ ਰਾਤ ਨੂੰ। ਦੱਸਦੇ ਹਨ ਕਿ ਉਸ ਦਿਨ ਦਫ਼ਤਰ ਵਿੱਚ 3 ਸਿਕਿਉਰਿਟੀ ਗਾਰਡ ਅਤੇ 2 ਉਹਨਾਂ ਦੇ ਮੁਲਾਜ਼ਮ ਵੀ ਸਨ, ਜੋ ਕੈਸ਼ ਗਿਣਨ ਦਾ ਕੰਮ ਕਰ ਰਹੇ ਸਨ। ਰਾਤ ਨੂੰ 2 ਵਜੇ ਜਦੋਂ ਇਹ ਲੁਟੇਰੇ ਉੱਥੇ ਦਾਖਲ ਹੋਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਸਿਕਿਉਰਿਟੀ ਗਾਰਡਾਂ ਨੂੰ ਕਾਬੂ ਕੀਤਾ। ਸਿਕਿਉਰਿਟੀ ਗਾਰਡ ਹੋ ਦੱਸੀ ਗਈ ਹੈ। ਜੇ ਕਿਧਰੇ ਪੁਲਿਸ ਪ੍ਰਸ਼ਾਸਨ ਤੇ ਤਗੜਾ ਸਿਆਸੀ ਦਬਾਅ ਹੁੰਦਾ ਤਾਂ।
ਉਂਝ ਵੀ ਸਾਡੇ ਕੱਟੜ ਇਮਾਨਦਾਰ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਪਿਛਲੇ ਕਈ ਹਫ਼ਤਿਆਂ ਤੋਂ ਦਿੱਲੀ ਦੇ ਮੁੱਖ ਮੰਤਰੀ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਨਾਲ ਕਈ ਸਟੇਟਾਂ ਦੇ ਦੌਰੇ ਤੇ ਹਨ। ਇਹ ਨਾ ਸੋਚਿਓ ਕਿ ਪੰਜਾਬ ਦੇ ਵਿਕਾਸ ਦੀਆਂ ਯੋਜਨਾਵਾਂ ਜਾਂ ਇਨਵੈਸਟਮੈਂਟ ਲਿਆਉਣ ਲਈ ਗਏ ਹਨ, ਸਗੋਂ ਉਹ ਦਿੱਲੀ ਵਿੱਚ ਲਿਆਂਦੇ ਗਏ ਆਰਡੀਨੈਂਸ ਦੇ ਖਿਲਾਫ ਲਾਮਬੰਦੀ ਲਈ ਅਰਵਿੰਦ ਕੇਜਰੀਵਾਲ ਨਾਲ ਭਾਰਤ ਭ੍ਰਮਣ ਤੇ ਹਨ। ਪਿੱਛੇ ਸਟੇਟ ਵਿੱਚ ਕੀ ਵਾਪਰ ਰਿਹਾ ਹੈ, ਸਾਹਮਣੇ ਆ ਹੀ ਰਿਹਾ ਹੈ। ਇਸ ਵੇਲੇ ਵਿਰੋਧੀ ਰਾਜਨੀਤਿਕ ਪਾਰਟੀਆਂ ਬੈਠ ਕੇ ਤਮਾਸ਼ਾ ਵੇਖ ਰਹੀਆਂ ਹਨ। ਸਾਡੇ ਮੁੱਖ ਮੰਤਰੀ ਨੂੰ ਆਪਣੇ ਰਾਜਨੀਤਿਕ ਵਿਰੋਧੀਆਂ ਨੂੰ ਘਟੀਆ ਟੀਚਰਬਾਜ਼ੀ ਨਾਲ ਚੁੱਪ ਕਰਾਉਣ ਦਾ ਵੱਲ ਚੰਗੀ ਤਰ੍ਹਾਂ ਆਉਂਦਾ ਹੈ। ਲੱਗਦਾ ਹੈ ਇਸੇ ਡਰੋਂ ਵਿਰੋਧੀ ਹੁਣ ਉਹਨਾਂ ਦੀ ਨਿੰਦਿਆ ਕਰਨ ਅਤੇ ਸਰਕਾਰ ਦੀ ਕਮੀਆਂ ਪੇਸ਼ੀਆਂ ਨੂੰ ਗਿਣਾਉਣ ਵਿੱਚ ਲੱਗਦਾ ਹੈ ਕਿ ਢਿੱਲ ਵਰਤ ਰਹੇ ਹਨ।
ਯਾਰ ਤਰੀਕਾ ਕਾਹਨੂੰ ਬੰਨਦਾ ਹੈ? ਇਹ ਜਿਹੜਾ ਭੰਡੀ ਪ੍ਰਚਾਰ ਹੈ, ਇਹ ਸੀਐਮ ਦਾ ਲੈਵਲ ਹੈ ਕਰਨ ਦਾ।
ਉਂਝ ਵੀ ਜਿੱਥੇ ਸਿਆਸਤ ਆ ਜਾਂਦੀ ਹੈ, ਉੱਥੇ ਮਸਲਾ ਉਲਝ ਹੀ ਜਾਂਦਾ ਹੈ। ਪੰਜਾਬ ਦੇ ਵਿਰੋਧੀ ਦਲ ਵੀ ਹਾਲੇ ਪੰਜਾਬ ਵਿੱਚ ਹੋਰ ਉਜਾੜੇ ਦੀ ਉਡੀਕ ਵਿੱਚ ਹਨ, ਤਾਂ ਜੋ ਉਹ ਇਸ ਉਜਾੜੇ ਲਈ ਭਗਵੰਤ ਮਾਨ ਸਰਕਾਰ ਨੂੰ ਦੋਸ਼ੀ ਠਹਿਰਾ ਠਹਿਰਾ ਕੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕ ਸਕਣ। ਇਹੋ ਤਰਾਸਦੀ ਹੈ ਰਾਜਨੀਤੀ ਦੀ। ਬੜੀ ਹੀ ਚਿੰਤਾਜਨਕ ਸਥਿਤੀ ਹੈ ਪੰਜਾਬ ਵਿੱਚ। ਪੰਜਾਬ ਸਰਕਾਰ ਦੀ ਲਾਪਰਵਾਹ ਤੇ ਹੰਕਾਰੀ ਛਵੀ ਲੋਕਾਂ ਵਿੱਚ ਜਾ ਰਹੀ ਹੈ। ਵਿਰੋਧੀ ਦਲ ਚਾਹੁੰਦੇ ਹਨ ਕਿ ਇਹੋ ਛਵੀ ਹੋਰ ਉਹਨਾਂ ਦੀ ਹੋਵੇ ਅਤੇ ਉਹ ਉਹਨਾਂ ਨੂੰ ਭੰਡ ਸਕਣ, ਪਰ ਅਸੀਂ ਬਦਲਾਅ ਤੋਂ ਵੀ ਨਿਰਾਸ਼ ਹੋ ਕੇ ਹਾਰ ਬੈਠਣ ਦੀ ਸਥਿਤੀ ਵੱਲ ਜਾ ਰਹੇ ਹਾਂ।
Oh, come on.
ਇਸ ਮੌਕੇ ਪਿੱਛੇ ਜਿਹੇ ਸੀਐਮ ਭਗਵੰਤ ਮਾਨ ਦੀ ਮੋਹਾਲੀ ਰੈਲੀ ਵਿੱਚ ਕਹੀ ਗਈ ਗੱਲ ਚੇਤੇ ਆਉਂਦੀ ਹੈ। ਉਹਨਾਂ ਨੇ ਕਿਹਾ ਸੀ, ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਹਨ।
ਇੱਕੋ ਥਾਂ ਤੇ ਹੋ ਜਾਣ ਇਕੱਠੇ, ਉਹਨੂੰ ਕਹਿੰਦੇ ਆ ਇੱਕੋ ਥਾਲੀ ਦੇ ਚੱਟੇ ਵੱਟੇ।
ਹੁਣ ਵਾਰੀ ਇਸ ਵਿੱਚ ਉਹਨਾਂ ਦੀ ਪਾਰਟੀ ਨੂੰ ਵੀ ਇਨਕਲੂਡ ਕਰਨ ਦੀ ਹੈ। ਅੰਤ ਵਿੱਚ ਜੇ ਵੀਡੀਓ ਠੀਕ ਲੱਗੀ ਹੋਵੇ, ਕੰਟੈਂਟ ਜਾਣਕਾਰੀ ਭਰਪੂਰ ਲੱਗਿਆ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋ। ਧੰਨਵਾਦ।